ਹਾਂਜੀ, ਸਾਰੇ ਵੀਰਾਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਲਓ ਜੀ ਬਾਈ, ਪਿੰਡ ਜੋਧਾ ਪਹੁੰਚ ਚੁੱਕੇ ਆ ਜੀ ਤੇ ਸੰਧੂ ਵੀਰੇ ਦੇ ਫਾਰਮ ਤੇ। ਅੱਜ ਇੱਥੇ ਤਕਰੀਬਨ ਡਾਕਟਰਾਂ ਦੀ ਟੀਮਾਂ ਆਉਣੀ ਨੇ ਜੀ, ਖਾਸ ਕਰਕੇ ਪੋਟੈਟੋ ਫਾਰਮਰਾਂ ਲਈ ਅੱਜ ਦਾ ਪ੍ਰੋਗਰਾਮ ਜਿਹੜਾ ਰੱਖਿਆ ਗਿਆ। ਤੇ ਸਾਰੀ ਆਪਾਂ ਤੁਹਾਨੂੰ ਜਾਣਕਾਰੀ ਦਿਆਂਗੇ, ਜਿੰਨਾ ਕੁ ਹੋ ਸਕਿਆ ਪੋਸੀਬਲ ਆਪਾਂ ਬਲੌਗ ਸ਼ੂਟ ਕਰਾਂਗੇ, ਵੀਰ ਨਾਲ ਵੀ ਗੱਲਾਂ ਬਾਤਾਂ ਕਰਾਵਾਂਗੇ। ਸੋ ਅਸੀਂ ਤਿੰਨ ਜਣੇ ਆਏ ਆ, ਚਾਚਾ ਜੀ, ਮੈਂ ਤੇ ਗੋਗੀ। ਸੋ ਹੁਣ ਪਹੁੰਚ ਚੁੱਕੇ ਆ ਜੀ ਫਾਰਮ ਤੇ, ਗੱਡੀ ਕਰਕੇ ਪਾਰਕ, ਫਿਰ ਆਪਾਂ ਚੱਲਦੇ ਹਾਂ ਅੱਗੇ। ਸੋ ਬਲੌਗ ਨਾਲ ਜੁੜੇ ਰਹੋ ਜੀ ਤੇ ਸਾਰੀ ਗੱਲਬਾਤ ਆਪਾਂ ਕਰਾਵਾਂਗੇ ਜੀ ਤੁਹਾਡੀ। ਸੋ ਜ਼ਿਮੀਂਦਾਰਾਂ ਦਾ ਇਕੱਠ ਹੋ ਰਿਹਾ ਜੀ ਹੁਣ ਪੂਰਾ, ਤੇ ਕਾਫੀ ਮਸ਼ੀਨਰੀ ਵੀ ਇੱਥੇ ਪਹੁੰਚੀ ਹੋਈਆਂ ਨੇ ਵੀਰ ਦੀਆਂ। ਸੋ ਮਸ਼ੀਨਾਂ ਦੀ ਐਗਜ਼ੀਬਿਸ਼ਨ ਉਹ ਜਿਹੜੀ ਪਰਲੀ ਸਾਈਡ ਵੀ ਲੱਗੀ ਹੋਈ ਆ, ਆਪਾਂ ਤੁਹਾਨੂੰ ਦਿਖਾਉਂਦੇ ਆ ਬੂਮ ਸਪਰੇਅਰ। ਤੇ ਇੱਧਰ ਜਿਵੇਂ ਹਰ ਤਰ੍ਹਾਂ ਦੀ ਬਿਜਾਈ ਕਰਨੀ ਆ ਨਾ, ਮੱਕੀ ਦੀ, ਸਰੋਂ ਦੀ, ਜੋ ਵੀ ਹੈ, ਗ੍ਰਾਮੇ ਦੀ। ਸੋ ਇੱਥੇ ਕੰਪਨੀ ਨੇ ਆਪਣੀ ਦਵਾਈਆਂ ਦੀ ਐਡਵਰਟਾਈਜ਼ਮੈਂਟ ਵੀ ਲਾਈ ਹੋਈ ਹੈ। ਸਪੈਸ਼ਲ ਪੋਟੈਟੋ ਫਾਰਮਰਾਂ ਲਈ ਅੱਜ ਜ਼ਿਆਦਾਤਰ ਹੈ। ਤੇ
ਨਹੀਂ ਨਹੀਂ, ਮੈਂ ਲੈ ਕੇ ਆਇਆ ਸੀ।
ਅੱਛਾ, ਲੈ ਕੇ ਆਏ ਹੋ।
ਹਾਂ।
ਕਿੱਥੇ ਹੁਣ ਟਿਊਬ ਹੈਗੀ ਤੁਹਾਡੇ ਕੋਲ?
ਆ ਕਿਹੜੀ ਹੈ ਜੀ?
ਉਹ ਟਿਊਬ ਮੇਰੀ ਪਈ ਹੁਣ ਉੱਥੇ।
ਕੁਫਰੀ ਜਮੂਨੀਆ।
ਅੱਛਾ ਜੀ।
ਤੇ ਉਹਦੇ ਕੋਲ ਇਹ ਹਜੇ ਸਾਲ ਕੁ ਪਹਿਲੇ ਰਿਲੀਜ਼ ਹੋਈ ਹੈ।
ਇਹ ਜਮੂਨੀਆ ਵੈਰਾਈਟੀ ਹੈ ਜੀ, ਇਹ ਵਿੱਚੋਂ ਵੀ ਜਾਮਣੀ ਰੰਗ ਦਾ ਆਲੂ ਆ। ਇਹ ਐਤਕੀ ਰਿਲੀਜ਼ ਹੋਈ ਆ
ਇਹ ਜਾਮਣੀ ਜਿਹੇ ਰੰਗ ਦਾ ਹੈ ਨਾ ਇਹ?
ਹਾਂ, ਸੱਜੇ ਤਾਂ ਐਤਕੀ
ਇਸ ਵਾਰ ਇਹ ਰਿਲੀਜ਼ ਹੋਈ ਆ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ
ਵਿੱਚੋਂ ਵੀ ਇਹ ਮੇਰੇ ਕੋਲ ਹੀ ਆ, ਮੈਂ ਹੀ ਵੇਚਿਆ ਐਤਕੀ, ਪੰਜਾਬ 'ਚ
ਠੀਕ ਹੈ ਜੀ।
ਐਂਟੀ ਕੈਂਸਰਸ ਹੈ ਇਹ।
ਕਿਸੇ ਕੋਲ ਹੈ ਵੀ ਨਹੀਂ ਸੀ ਇਹ।
ਅੱਛਾ ਜੀ,
ਇਹ ਐਂਟੀ, ਜਿਹੜੀ ਵੀ ਸਬਜ਼ੀ ਇਸ ਰੰਗ 'ਚ ਹੋਊਗੀ ਉਹ ਐਂਟੀ ਕੈਂਸਰਸ ਹੋਊਗੀ।
ਹਾਂ ਹਾਂ,
ਐਂਥੋਸਾਇਨਿਨ ਹੁੰਦਾ ਇਹ 'ਚ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ
ਸਮਾਂ ਇਹਨਾਂ ਜਿੰਨਾ ਹੀ ਹੈ?
ਸਮਾਂ ਇੰਨਾ ਜਿੰਨਾ ਹੀ ਆ,
ਹਾਂ,
ਠੀਕ ਹੈ, ਠੀਕ ਹੈ।
400-300 ਗੱਟੇ ਦਾ ਹੈਗਾ ਇਹਦਾ।
ਅੱਛਾ ਜੀ।
ਯਾਨੀ ਇਹ ਤਾਂ 2 2 3 3 5 5 ਗੱਟੇ ਲੈਂਦੇ ਨੇ ਹਰੇਕ।
ਹਾਂ ਯਾਰ, ਪਹਿਲੀ ਵਾਰ ਅਗਲਾ ਟਰਾਈ ਕਰਦਾ। ਹਾਂਜੀ ਹਾਂ।
ਵਧੀਆ ਚੀਜ਼ ਖਾਣੀ ਆ ਆਪਣੇ ਵਾਸਤੇ, ਚੱਲ ਵਧੀਆ ਹੀ ਖਾ ਲਾਂਗੇ।
ਨਹੀਂ ਨਹੀਂ, ਵਧੀਆ ਗੱਲ ਹੈ ਜੀ।
ਉਹ ਟਿਊਬ ਪਈ ਹੈ ਜੀ ਧੂਪ ਦੀ।
ਸੋ ਸਾਰੀਆਂ ਐਲਆਰ ਦੀਆਂ,
ਹਾਂਜੀ ਹਾਂਜੀ।
ਉਹ ਜਾਮਣੀ ਦੀ ਉਹ ਨਵੀਂ ਟਿਊਬ ਹੈ, ਉਹ ਤਿਆਰ ਕਰ ਰਹੇ ਹੈ ਜੀ।
ਇਹ ਮਿਨੀ ਟਿਊਬਰ ਜੀ ਜੋਤੀ ਦਾ ਹੈ ਜੀ।
ਅੱਛਾ ਜੀ, ਜੋਤੀ ਦਾ ਮਿਨੀ ਟਿਊਬਰ।
ਹਾਂਜੀ, ਇਹ ਡਾਇਮੰਡ ਦਾ ਹੈ ਜੀ।
ਠੀਕ ਹੈ। ਅੱਛਾ ਜੀ,
ਹਾਂਜੀ, ਇਹ ਫਰਾਈ ਓਮ ਹੈ ਜੀ ਤੇ ਇਹ ਪੁਖਰਾਜ ਹੈ ਜੀ।
ਠੀਕ ਹੈ। ਇਹ ਪੁਖਰਾਜ ਦਾ ਆ ਗਿਆ ਮਿਨੀ ਟਿਊਬਰ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਆ ਤਕਰੀਬਨ ਰਾਜੜਾਣਾ ਤੋਂ ਤਿਆਰ ਕਰਾਇਆ ਹੋਇਆ ਟਰੈਕਟਰ ਤੇ ਆਹ ਰੇਹ ਪਾਉਣੇ ਵਾਲਾ ਯੂਰੀਆ ਵਾਲਾ ਆ ਗਿਆ ਜੀ ਰਾਜੜ ਦਾ। ਸੋ ਇਹ ਹੈ ਜੀ ਝੋਨਾ ਪਨੀਰੀ ਬੀਜਣ ਵਾਲੀ, ਜਿਵੇਂ ਰਾਈਸ ਪਲਾਂਟਰ ਆਪਾਂ ਲੈਂਦੇ ਆ ਵੱਡੀਆਂ ਮਸ਼ੀਨਾਂ, ਤਾਂ ਇਹ ਰਾਜੜਾਣਾ ਦੀ ਤਿਆਰ ਕਰੀ ਵੀ ਹੈ। ਮਤਲਬ ਟੈਂਕੀ ਉੱਪਰ ਪਾਣੀ ਵਾਲੀ ਤੇ ਨਾਲ ਦੀ ਨਾਲ ਇਹਨੇ ਬੀਜ, ਜਿਵੇਂ ਆਪਾਂ ਜ਼ੀਰੋ ਡਰਿਲ 'ਚ ਬੀਜ ਪਾਉਂਦੇ ਆਪਾਂ, ਉਦਾਂ ਹੀ ਹੈ ਸਾਰਾ ਇਹਦਾ ਸਿਸਟਮ। ਆ ਦੇਖੋ ਇਹਦੀ ਆਹ ਕੰਮ ਕਰਨ ਦੀ ਕੁਛ ਇਦਾਂ ਦੀ ਵਿਧੀ ਇਹਦੀ। ਤੇ ਮਤਲਬ ਟਰੈਕਟਰ ਜਮਾਂ ਹੀ ਕਰੀਪਰ ਸਪੀਡ, ਉਹਦੇ ਉਹ ਸਪੀਡ ਤੇ ਚੱਲਣਾ ਇਹਨੇ।
ਆ ਰੋਲਾ ਮੂਹਰੇ ਜਾਂਦਾ।
ਸਬਸਿਡੀ ਅਪਰੂਵਡ ਹੈ ਜੀ ਮਸ਼ੀਨ ਇਹ। ਤੇ ਆ ਇਹਨਾਂ ਦਾ ਭਾਈ ਕੰਟੈਕਟ ਨੰਬਰ ਹੈ, ਜੇ ਕਿਸੇ ਵੀਰ ਨੇ ਦੂਜੀ ਆਪਣੀ ਰਾਈਸ ਪਲਾਂਟਰ ਲਿਆ ਵੀ ਆ ਤਾਂ ਇਹ ਇਹਨਾਂ ਨਾਲ ਸੰਪਰਕ ਕਰ ਸਕਦੇ ਆ। ਮਤਲਬ ਉਹ ਆਪਣੀ ਜੀਰੀ ਜੂਰੀ ਦੀ ਪਨੀਰੀ ਜਿਵੇਂ ਬੀਜਣੀ ਹੈ ਤਾਂ ਫਿਰ ਉਹ ਬੀਜ ਸਕਦੇ ਆ। ਠੀਕ ਹੈ ਜੀ।
ਸੋ ਇੱਧਰ ਆ ਗਈ ਜੀ ਇੱਕ ਆਹ ਬੇਲਾਂ ਬੂਲਾਂ ਵੱਢਣ ਵਾਲੀ ਹੋਊਗੀ ਸ਼ਾਇਦ ਇਹ ਫਾਰਮੇਟ ਐਗਰੋ। ਤੇ ਪਿੰਡ ਜੋਧਾ ਪਹੁੰਚ ਚੁੱਕੇ ਆ ਜੀ ਤੇ ਸਾਡੇ ਨਾਲ ਵੀਰ ਜੀ ਦਵਿੰਦਰ ਜੀ ਨੇ ਈਸੀਆਲ ਤੋਂ ਤੇ ਨਾਲ ਬਾਈ ਜੀ ਹੋਣੀ। ਚੰਗੀ ਖੇਤੀ ਕਰਦੇ ਆ ਜੀ ਜੇ ਆਪਾਂ ਆਲੂਆਂ ਦੀ ਲੈ ਕੇ ਚੱਲੀਏ। ਤੇ ਹੁਣ ਆਪਾਂ ਅੱਜ ਛੋਟੀ ਜੀ ਜਾਣਕਾਰੀ ਆਪਾਂ ਹਾਈਲਾਈਟ ਜੇ ਤੁਹਾਨੂੰ ਦੱਸ ਦਿੰਦੇ ਆ ਵੀ ਕੀ ਕੀ ਮਤਲਬ ਅੱਜ ਡਾਕਟਰ ਸਾਹਿਬਾਨ ਉਹਨਾਂ ਨੇ ਦੱਸਿਆ ਵੀ ਕਿਵੇਂ ਹਨਾ POTATO ਦੀ ਆਪਾਂ ਮਤਲਬ ਇੱਕ ਉਹਦੀ ਜਿਵੇਂ ਉਹਨੂੰ ਆਪਾਂ ਗੋਲੀ ਕਹਿ ਦਿੰਦੇ ਜੀ,
ਟਿਊਬਰ।
ਟਿਊਬਰ ਕਹਿ ਦਿੰਦੇ ਹਾਂ।
ਟਿਊਬਰ ਕਹਿ ਦਿੰਦੇ, ਟਿਊਬਰ, ਹਾਂ ਜੀ, ਜਿੱਥੋਂ ਸ਼ੁਰੂ ਹੁੰਦਾ ਤੇ ਮਤਲਬ ਕਿੰਨੀਆਂ ਤਰ੍ਹਾਂ ਦੀਆਂ ਵੈਰਾਈਟੀਆਂ ਹਨਾ, ਕਿਹੜੀਆਂ ਕਿਹੜੀਆਂ ਵੈਰਾਈਟੀਆਂ, ਕਿਹੜੀਆਂ ਕਿਹੜੀਆਂ ਸਪਰੇਹਾਂ ਦਵਾਈਆਂ ਦੇ, ਉਹ ਸਾਰੀ ਆਪਾਂ ਗੱਲਬਾਤ ਕਰਦੇ ਹਾਂ।
ਹਾਂ, ਜਿੱਥੋਂ ਸ਼ੁਰੂ ਹੁੰਦਾ।
ਵੀਰ ਉਹਨੀ ਕਾਫੀ ਟਾਈਮ ਤੋਂ ਕਰਦੇ ਹਾਂ। ਵੀਰ ਜੀ ਇਹਦੀ ਸਟਾਰਟਿੰਗ ਦੱਸ ਦਿਓ ਜਿਹੜੀ ਅੱਜ ਉਹਨਾਂ ਨੇ ਉਹ ਦੂਜੇ ਉਹਦੇ 'ਚ ਦੱਸੀ ਸੀ ਇੱਕ ਆਪਾਂ ਨੂੰ ਮਿਨੀ ਟਿਊਬਰ ਹਨਾ, ਵੀ ਕਿੱਦਾਂ ਉਹ ਹੋਂਦ 'ਚ ਲਿਆਉਂਦੇ ਆਪਾਂ, ਉਹਦਾ ਕਿਵੇਂ ਕਿਵੇਂ ਪ੍ਰੋਸੈਸ ਹੁੰਦਾ।
ਢਿੱਲੋਂ ਪਤਾ ਗੱਲ ਜਿਹੜਾ ਆਲੂ ਆ, ਇਹ ਤਕਰੀਬਨ ਜੇ ਵੈਰਾਈਟੀ ਦੀ ਗੱਲ ਕਰੀਏ ਤਾਂ ਸੌਆਂ 'ਚ ਵੈਰਾਈਟੀ ਹੈ ਇਹਦੀ ਆਲੂਆਂ ਦੀ।
ਜੀ ਜੀ, ਆਲੂਆਂ ਦੀ, ਠੀਕ ਹੈ ਜੀ।
ਜੇ ਭਾਰਤ 'ਚ ਗੱਲ ਕਰੀਏ, ਹਰ ਸੂਬਾ ਲਹਿਦਾ ਲਹਿਦਾ ਵੈਰਾਈਟੀ ਪੈਦਾ ਕਰਦਾ, ਲਹਿਦਾ ਲਹਿਦਾ ਵੈਰਾਈਟੀ ਖਾਣ ਲਈ ਪਸੰਦ ਕਰਦਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ
ਜਿਵੇਂ ਹੁਣ ਅਸੀਂ ਗੱਲ ਕਰਦੇ ਹਾਂ, ਮੈਂ ਤੇ ਜਗਤਾਰ ਖੇਤੀ ਕਰਦੇ, ਅਸੀਂ ਡਾਇਮੰਡ ਦੀ ਜਾਂ LR ਦੀ ਖੇਤੀ ਕਰਦੇ ਹਾਂ, ਅਸੀਂ ਰਾਸ਼ਨ ਦਾ ਕੰਮ ਕਰਦੇ ਹਾਂ, ਠੀਕ ਆ।
ਜੀ ਜੀ ਜੀ, ਠੀਕ ਠੀਕ ਹੈ। ਹੂੰ
ਜਿਵੇਂ ਅੱਜ ਗੱਲ ਕੀਤੀ ਡਾਕਟਰ ਸਾਹਿਬ ਨੇ, ਜਿਹੜਾ ਪੰਜਾਬ ਦੀ ਧਰਤੀ ਆ ਜਾਂ ਪੰਜਾਬ ਦਾ ਜਿਹੜਾ ਮੌਸਮ ਆ, ਉਹ ਸੀਡ ਲਈ ਬਹੁਤ ਜ਼ਿਆਦਾ ਵਧੀਆ ਵਾ।
ਜੀ ਜੀ ਜੀ, ਵੀ ਮਿੱਟੀ ਉਪਜਾਊ ਆ ਪੂਰਾ।
ਹਾਂ, ਜੇ ਆਪਾਂ ਆਲੂਆਂ ਦਾ ਸੀਡ ਤਿਆਰ ਕਰਨਾ, ਕਿਉਂਕਿ ਜਿਵੇਂ ਉਹਨੇ ਅੱਜ ਗੱਲ ਸਮਝਾਈ ਆਪਾਂ ਨੂੰ ਵੀ ਜਿਹੜਾ ਸੀਡ ਆ ਉਹ 40 ਸਾਲ ਤੱਕ ਵੀ ਪੂਰਾ ਨਹੀਂ ਹੋ ਸਕਦਾ।
ਜੀ ਜੀ, ਹਾਂ, ਹੋ ਨਹੀਂ ਸਕਦਾ।
ਹਾਂ, ਜਿਵੇਂ ਤੁਸੀਂ ਹੁਣ ਨਵੀਂ ਉਮਰ ਦੇ ਮੁੰਡੇ ਆ, ਤੁਹਾਨੂੰ ਇਹ ਚੀਜ਼ ਸਿੱਖਣੀ ਚਾਹੀਦੀ ਆ।
ਹਾਂ, ਆਓ ਜਿਵੇਂ ਯੂਪੀ ਸਟੇਟ ਦਾ ਬਹੁਤ ਦੱਸਿਆ ਅੱਜ ਉਹਨਾਂ ਨੇ।
ਹਾਂ, ਜਿਵੇਂ ਅਸੀਂ ਕੀ ਕਰਦੇ ਹਾਂ, ਅਸੀਂ ਆਪਦੇ ਜੋਗਾ ਦਾਣਾ ਲੈਂਦੇ ਹਾਂ। ਮੰਨ ਲਾ ਜਗਤਾਰ ਵੀ ਆਪਦੇ ਜੋਗਾ ਲੈਂਦਾ, ਮੈਂ ਵੀ ਆਪਦੇ ਜੋਗਾ ਦਾਣਾ ਲੈਂਦਾ।
ਹਾਂਜੀ ਹਾਂਜੀ ਹਾਂਜੀ, ਜੀ ਜੀ ਜੀ,
ਅਸੀਂ ਵੀ ਹੁਣ ਸਾਲ ਡੇਢ ਡੇਢ ਪੌਣੇ ਪੌਣੇ 200 ਕਿੱਲੇ ਦੀ ਖੇਤੀ ਕਰਦੇ ਹਾਂ।
ਹੂੰ ਬਿਲਕੁਲ,
ਅਸੀਂ ਸੀਡ ਸਿਰਫ ਆਪਦੇ ਜੋਗਾ ਹੀ ਤਿਆਰ ਕਰਦੇ ਹਾਂ, ਤੋਂ ਆਪਦਾ ਹੀ ਮਸਾਂ ਤਿਆਰ ਹੁੰਦਾ ਵਾ, ਠੀਕ ਹੈ ਨਾ।
ਆਪ ਦਾ ਵੀ ਮਸੋਂ ਹੀ ਹੁੰਦਾ। ਹਾਂ
ਜਿਵੇਂ ਨਾ ਆਪਾਂ ਨੂੰ ਇਹੀ ਗੱਲ ਸਮਝਾਈ ਵੀ ਜੇ ਆਪਾਂ ਕੰਮ ਕਰਨਾ ਹੋਵੇ ਖੇਤੀ ਦਾ, ਸਾਰਿਆਂ ਨਾਲੋਂ ਵਧੀਆ ਬੈਸਟ ਕੰਮ ਆ ਆਲੂਆਂ ਦਾ ਸੀਡ।
ਹਾਂਜੀ, ਆਲੂਆਂ ਦਾ। ਇੱਕ ਮੈਂ ਛੋਟੀ ਜਿਹੀ ਗੱਲ ਹੋਰ ਪੁੱਛੂੰਗਾ ਤੁਹਾਨੂੰ, ਹੁਣ ਜਿਵੇਂ ਤੁਸੀਂ ਆਲੂਆਂ ਦੀ ਖੇਤੀ ਕਰਦੇ ਹੋ, ਕਣਕ ਨਾਲੋਂ ਕਿੰਨਾ ਕੁ ਬੈਨੀਫਿਟ ਜ਼ਿਆਦਾ ਇਹਦਾ?
ਤੇ ਉਹਦੇ ਵਿੱਚ ਤਾਂ ਇਹ ਵੀ ਇੱਕ ਤਾਂ ਫਸਲਾਂ ਤਿੰਨ ਹੋ ਜਾਂਦੀਆਂ ਨੇ,
ਹਾਂ, ਫਸਲਾਂ ਦਾ ਤਿੰਨ ਹੋ ਗਿਆ, ਇਹ ਤਾਂ ਸਭ ਤੋਂ ਬੜਾ ਬੈਨੀਫਿਟ ਹੋ ਗਿਆ।
ਠੀਕ ਆ। ਪਹਿਲੀ ਗੱਲ ਤਾਂ ਵੀ ਫਸਲਾਂ ਤਿੰਨ ਹੋ ਜਾਂਦੀਆਂ।
ਆਓ ਬਿਲਕੁਲ, ਹੂੰ
ਦੂਜੀ ਗੱਲ ਜਿਹੜੀ ਆਲੂਆਂ ਦੀ ਖੇਤੀ ਆ, ਇਹ ਇੰਨੀ ਸੌਖੀ ਨਹੀਂ ਹੈਗੀ ਜੇ ਆਪਾਂ ਇਹਨੂੰ ਕਹੀਏ।
ਹਾਂ ਨਾ, ਇਹ ਤਾਂ ਹੈ ਜੀ, ਬਿਲਕੁਲ।
ਹਾਂ, ਠੀਕ ਹੈ ਨਾ, ਖਰਚੇ ਵਾਲੀ ਆ, ਪਰ ਇਹ ਗੱਲ ਜ਼ਰੂਰ ਆ ਵੀ ਜੇ ਕਦੇ ਆਲੂਆਂ ਦੀ ਜਿਵੇਂ ਇਸ ਵਾਰ ਰੇਟ ਆਲੂਆਂ ਦਾ, ਤਾਂ ਫਿਰ ਕਈ ਗੁਣਾ ਪੈਸੇ ਵਧੀਆ ਦੇ ਜਾਂਦੀ ਆ।
ਹੂੰ ਹਾਂਜੀ ਹਾਂਜੀ, ਠੀਕ ਹੈ।
ਜਿਵੇਂ ਆਪਣੇ ਉਹ ਕਰਦੇ ਆ, ਜੇ ਇੱਕ ਆਲੂ ਦੀ ਗੱਲ ਕਰਦੇ ਆ ਵੀ ਜੇ ਆਲੂਆਂ ਦਾ ਮਾਰਿਆ ਆਲੂ ਠਾਲਦੇ ਆ। ਦੂਜੀ ਗੱਲ ਆ ਵੀ ਜੇ ਆਲੂ 400 ਨੂੰ ਆਲੂ ਵਿਕਦਾ ਗੱਟਾ, ਤਾਂ ਆਪਾਂ ਘਾਟੇ 'ਚ ਹਾਂ।
ਹੂੰ ਹਾਂਜੀ, ਫੇਰ ਘਾਟੇ 'ਚ ਹੈ।
ਜੇ
ਮੌਸਮ ਦੀ ਮਾਰ ਨੂੰ ਕਿੰਨਾ ਕੁ ਕਹਿ ਸਕਦੇ ਹੋ ਤੁਸੀਂ ਵੀ ਜਿਵੇਂ ਬਾਰਿਸ਼ ਨਾਲ?
ਜਿਵੇਂ ਕੋਰਾ ਹੁਣ 2-3 ਦਿਨ ਦਾ ਕੋਰਾ ਪੈ ਰਿਹਾ, ਇਹ ਨਾ ਬਹੁਤ ਜ਼ਿਆਦਾ ਖਤਰਾ ਬਣਿਆ ਪਿਆ, ਕਿਉਂਕਿ ਇਸ ਵਾਰ ਇਸ ਟਾਈਮ ਆਲੂ ਹਲੇ 60 ਦਿਨ ਦੇ ਵੀ ਨਹੀਂ ਹੋਏ।
ਹਾਂ, ਹੁਣ ਕੋਰਾ ਪੈ। ਹੂੰ ਬਿਲਕੁਲ ਜੀ,
ਤਕਰੀਬਨ 120 ਦਿਨ ਦੀ ਫਸਲ ਆ ਜਿਹੜੀ ਆਪਾਂ ਤਿਆਰ ਕਰਦੇ ਆ, ਜਿਹੜੀ ਆਪਾਂ ਬੀਜੀ ਹੋਈ ਆ ਜਿਵੇਂ, ਹਨਾ।
ਜਿਹੜੀ ਆਪਾਂ ਤਿਆਰ ਕਰ। ਹਾਂਜੀ ਹਾਂਜੀ ਹਾਂਜੀ,
ਤੇ ਕਈ ਵੈਰਾਈਟੀਆਂ 70 ਦਿਨ ਤੇ ਵੀ ਤਿਆਰ ਹੋ ਜਾਂਦੀਆਂ ਨੇ, 80 ਦਿਨ ਤੇ ਵੀ ਤਿਆਰ ਹੋ ਜਾਂਦੀਆਂ, ਪਰ ਇਸ ਟਾਈਮ ਹਰੇਕ ਬੰਦੇ ਦੀ ਫਸਲ 50 ਤੋਂ 55 ਦਿਨ ਦੀ ਆ ਪੰਜਾਬ ਦੇ ਵਿੱਚ, ਠੀਕ ਹੈ।
ਜੀ ਜੀ ਜੀ, ਬਿਲਕੁਲ, ਹਾਂਜੀ।
ਕਿਸੇ ਦੀ ਹੋਊਗੀ 60 ਤੋਂ 70 ਦਿਨ ਦੀ। ਤੇ ਜਿਵੇਂ ਹੁਣ ਐਸ ਵੀ ਕੋਰਾ ਇੱਕ ਮਹੀਨਾ ਐਡਵਾਂਸ ਆ ਗਿਆ।
ਹੂੰ ਪਹਿਲਾਂ ਆ ਗਿਆ।
ਹਾਂ, ਅੱਗੇ ਜਨਵਰੀ ਦੇ ਵਿੱਚ 17 ਜਾਂ 18 ਜਨਵਰੀ ਨੂੰ ਕੋਰਾ ਪੈਂਦਾ ਹੁੰਦਾ ਸੀ।
ਹਾਂ, ਜਨਵਰੀ 'ਚ ਪੈਂਦਾ ਜ਼ਿਆਦਾਤਰ ਇਹਦੇ।
ਇਹ ਹੁਣ ਪੂਰਾ ਖਤਰਾ ਬਣਿਆ ਪਿਆ ਇਹਦੇ ਲਈ, ਕਿਉਂਕਿ ਕੋਰਾ ਇਹਨੂੰ ਵੱਧ ਤੋਂ ਵੱਧ ਨੁਕਸਾਨ ਕਰਦਾ, ਕਣਕ ਨੂੰ ਕੋਰਾ ਫਾਇਦਾ ਕਰਦਾ।
ਅੱਜ ਅਸੀਂ ਗੱਲਾਂ ਕਰਦੇ ਤੇ ਆਹੀ ਚਾਚਾ ਜੀ ਦੱਸ ਰਹੇ ਤੇ ਕਹਿੰਦੇ ਵੀ ਹੁਣ ਪਰਾਲੀ ਦੀ ਦੇਖੀ ਵੈਲਿਊ, ਜੇ ਕੋਰਾ ਮਤਲਬ ਵਧਿਆ ਵੀ ਫਿਰ ਪਰਾਲੀ ਨਹੀਂ ਮਿਲਣੀ ਹੈ ਵੀ ਹਨਾ, ਜਿਵੇਂ ਮਤਲਬ ਆਪਾਂ ਨੂੰ ਆਲੂ ਬਚਾਉਣੇ ਵੀ ਪੈਣਗੇ।
ਹੂੰ ਹੂੰ
ਹੈ ਤਾਂ ਨੁਕਸਾਨ ਹੀ ਹੈ ਖੈਰ ਇਹਦਾ ਉੱਪਰੋਂ ਜਮਾਂ ਹੀ।
ਆਲੂਆਂ ਨੂੰ ਤਾਂ ਜੇ ਆਪਾਂ ਗੱਲ ਕਰੀਏ ਵੀ ਆਲੂਆਂ ਨੂੰ ਤਾਂ ਸਿਰਫ ਪਾਣੀ ਬਚਾ ਸਕਦਾ ਕੋਰੇ ਤੋਂ।
ਹੁਣ ਪਾਣੀ ਬਚਾ ਸਕਦੇ ਜੀ, ਠੀਕ ਹੈ, ਹੋਈ ਜਾਂ ਸਪਰੇਅ ਸਪਰੂ ਵਗੈਰਾ ਆਪਾਂ ਹੋਰ।
ਹਾਂ, ਹੋਰ ਕੋਈ ਚੀਜ਼ ਨਹੀਂ ਆਲੂਆਂ ਨੂੰ ਬਚਾ ਸਕਦੀ ਨਾ। ਇਹ ਸਿਰਫ ਦਵਾਈਆਂ ਵੇਚਣ ਦਾ ਸਿਸਟਮ ਆ ਸਾਰਾ।
ਠੀਕ ਹੈ ਜੀ,
ਜੇ ਆਪਾਂ ਗੱਲ ਕਰੀਏ, ਆਪਾਂ ਨੂੰ ਨਵੀਂ ਰੱਖਣੀ ਪਊਗੀ ਵੀ ਹਿਸਾਬ ਨਾਲ।
ਠੀਕ ਹੈ ਜੀ, ਵੀ ਹਾਂ, ਜ਼ਿਆਦਾ ਵੀ ਨਹੀਂ ਲਾ ਸਕਦੇ, ਉਹ ਵੀ ਨੁਕਸਾਨ ਕਰੂਗਾ।
ਆਪਾਂ ਆਲੂ ਨੂੰ ਜ਼ਿਆਦਾ ਪਾਣੀ ਵੀ ਨਹੀਂ ਲਾ ਸਕਦੇ, ਜ਼ਿਆਦਾ ਪਾਣੀ ਲਾਇਆ ਵੀ ਨੁਕਸਾਨ ਕਰਦਾ। ਜਿਵੇਂ ਇਸ ਟਾਈਮ ਹੁਣ ਮੰਨ ਕੇ ਚੱਲੋ ਤਕਰੀਬਨ ਹੁਣ 5 ਵੱਜ ਗਏ ਹੋਣੇ ਆ, ਹੁਣ ਆਪਾਂ ਕੱਲੀਆਂ ਆੜਾਂ ਭਰ ਸਕਦੇ ਹਾਂ ਇਹਦੀਆਂ।
ਜੀ ਜੀ ਜੀ। ਅੱਛਾ, ਵਿੱਚ ਵੱਟਾਂ ਵੱਟਾਂ 'ਚ ਗੱਭੇ ਗੱਭੇ ਫੇਰ ਸਕਦੇ ਆਪਾਂ, ਠੀਕ ਹੈ।
ਹਾਂ, ਕੱਲੀਆਂ ਖਾਲਾਂ ਜਿਹਨੂੰ ਆਪਾਂ ਕਹਿੰਦੇ ਖਾਲਾਂ ਭਰ ਸਕਦੇ ਹਾਂ ਜੇ ਆਪਣੇ ਪਾਣੀ ਲੱਗਾ ਹੋਇਆ ਆਲੂਆਂ ਨੂੰ।
ਖਾਲਾਂ ਦੇ ਵਿੱਚ, ਹਾਂਜੀ, ਲੱਗਿਆ ਹੋਇਆ।
ਤੇ ਜੇ ਆਪਣੇ 2-3 ਦਿਨ ਆਲੂ ਲੱਗੇ ਨੂੰ ਪਾਣੀ ਹੋ ਗਿਆ ਤਾਂ ਇੱਕ ਇੱਕ ਕਿਆਰਾ ਛੱਡ ਕੇ ਆਪਾਂ ਪਾਣੀ ਲਾ ਸਕਦੇ ਹਾਂ।
ਠੀਕ ਹੈ ਜੀ।
ਐਵੇਂ ਇਹਨੂੰ ਬਚਾ ਸਕਦੇ ਹਾਂ। ਹੋਰ ਇਹਨੂੰ ਕੋਈ ਸਪਰੇਅ ਨਹੀਂ, ਕੋਈ ਨਹੀਂ ਕਰ ਸਕਦਾ, ਉਹ ਸਿਰਫ ਦਵਾਈਆਂ ਵੇਚਣ ਦਾ ਕੰਮ ਆ, ਹੋਰ ਕੋਈ ਨਹੀਂ ਇਹਦਾ ਸਿਸਟਮ।
ਠੀਕ। ਹਾਂਜੀ ਹਾਂ,
ਜਾਂ ਫੁਆਰਾ ਸਿਸਟਮ ਇੱਥੇ ਲੱਗਿਆ ਹੋਇਆ, ਉੱਥੇ ਉਸ ਟਾਈਮ ਚੱਲੇ ਫੁਆਰਾ।
ਹਾਂਜੀ ਹਾਂਜੀ।
ਪਰ ਜਿਵੇਂ ਜਿਹੜਾ ਕੋਰਾ ਵਾ, ਇਹ ਤਕਰੀਬਨ 2:30 ਤੋਂ 3 ਵਜੇ ਦੇ ਵਿੱਚ ਪੈਂਦਾ ਸਵੇਰ ਦੇ ਟਾਈਮ।
ਠੀਕ ਹੈ ਜੀ। ਹਾਂਜੀ ਹਾਂ। ਹਾਂ, ਸਵੇਰ ਦੇ ਟਾਈਮ, ਸਵੇਰ ਟਾਈਮ ਪੈਂਦਾ, ਹਾਂਜੀ।
ਹਾਂ, ਉਦੋਂ ਫੁਆਰਾ ਚੱਲੇ ਉਹਦਾ ਤਾਂ ਫਾਇਦਾ, ਨਹੀਂ ਉਹਦਾ ਵੀ ਕੋਈ ਫਾਇਦਾ ਨਹੀਂ ਜੇ ਆਪਾਂ ਕਹੀਏ।
ਠੀਕ ਹੈ। ਨਹੀਂ, ਉਹਦਾ ਵੀ ਕੋਈ ਫਾਇਦਾ ਨਹੀਂ।
ਹਾਂ, ਸਮੇਂ ਤਾਂ ਉਹ ਖੁਸ਼ਕ ਰਹਿੰਦਾ, ਉਨੀ ਤਾਂ ਨਮੀ ਉਹ ਵੀ ਨਹੀਂ ਰੱਖਦਾ।
ਹਾਂਜੀ ਹਾਂ। ਥੋੜ੍ਹਾ ਜਿਹਾ ਸਾਨੂੰ ਡਾਕਰ ਜ਼ਮੀਨ ਬਾਰੇ ਵੀ ਦੱਸੋ ਵੀ ਉਹਦੇ 'ਚ ਸਕਸੈਸ ਹੋ ਸਕਦੀ ਹੈ ਜੇ POTATO ਫਾਰਮਿੰਗ ਕਰਨੀ ਹੋਵੇ।
ਹਾਂ, ਕਿਉਂ ਜਿਵੇਂ ਆਪਾਂ ਪਰਾਲੀ ਵਿੱਚ ਵਾਹੁੰਦੇ ਹਾਂ, ਜਿਵੇਂ ਹੁਣ ਆਪਾਂ ਬੇੜ ਦੀ ਮਿੱਟੀ 'ਚ ਖੇਤੀ ਕਰਦੇ ਹਾਂ, ਜਿਹੜੀ ਆਪਣੇ ਕੋਲੇ ਬੇੜ ਦੀ ਧਰਤੀ ਹੈ ਨਾ, ਜਿਵੇਂ ਮੇਰੇ ਕੋਲ ਢਾਹਾ ਵੀ ਆ, ਬੇੜ ਵੀ ਆ, ਮੈਂ ਬੇੜ ਵਿੱਚ ਵੀ ਆਲੂ ਲਾਉਣਾ, ਉਹਦੇ ਵਿੱਚ ਅਸੀਂ ਪਲੌ ਮਾਰ ਕੇ ਪਰਾਲੀ ਵਿੱਚ ਵਾਹ ਕੇ ਆਲੂ ਲਾਉਣ ਲੱਗਿਆ।
ਹੂੰ। ਹਾਂਜੀ। ਠੀਕ ਹੈ ਜੀ। ਠੀਕ ਹੈ। ਹੂੰ।
ਉਹਦੇ ਵਿੱਚ ਬੇੜ ਵਿੱਚ ਇਹੀ ਫਰਕ ਆ ਵੀ ਮੀਂਹ ਪਏ ਤੇ ਪਾਣੀ ਖੜਨ ਦੀ ਸੰਭਾਵਨਾ ਆਉਂਦੀ, ਹੋਰ ਤਾਂ ਕੋਈ ਗੱਲ ਨਹੀਂ।
ਉਹੀ ਚੱਕਰ ਪੈਂਦਾ।
ਆਲੂ ਤਾਂ ਡਾਕਰ 'ਚ ਵੀ ਲੱਗਦਾ ਹੀ ਆ।
ਝਾੜ ਵੱਧਦਾ ਉਹਦੇ ਵਿੱਚ।
ਹਾਂ ਹਾਂ ਹਾਂ,
ਅੱਛਾ ਜੀ।
ਹਾਂ, ਝਾੜ ਡਾਕਰ ਦਾ ਜ਼ਿਆਦਾ ਹੋਊਗਾ।
ਉਹ ਜ਼ਿਆਦਾ ਝਾੜ ਆਉਂਦਾ।
ਭਾਰੀ ਜ਼ਮੀਨ ਦਾ ਝਾੜ ਜ਼ਿਆਦਾ ਆ, ਰੰਗ ਘੱਟ ਬਣਦਾ, ਝਾੜ
ਹਾਂ
ਰੰਗ ਘੱਟ ਬਣ।
ਜ਼ਿਆਦਾ ਬਣਦਾ।
ਠੀਕ ਠੀਕ ਠੀਕ।
ਨਾਲੇ ਕਹਿੰਦੇ ਜੀ ਡਾਕਰ ਚ LR ਨੂੰ ਰੰਗ ਬਹੁਤ ਚੜਦਾ।
ਕਾਹਦਾ, ਮਿੱਟੀ ਦਾ?
ਨਾ ਨਾ, ਵੀ LR ਰੰਗ ਲਾਲ ਹੋਰ ਲਾ।
ਹਾਂ, LR ਜਿਹੜੀ LR variety ਇਹ ਨਾ ਡਾਕਰ ਮਿੱਟੀ ਦੀ ਆ ਵੈਸੇ।
ਹੂੰ।
ਅੱਛਾ ਜੀ।
LR ਜਿਹੜੀ ਵੈਰਾਈਟੀ ਹੈ ਡਾਕਰ ਮਿੱਟੀ ਜ਼ਿਆਦਾ ਹੁੰਦੀ ਆ।
ਜੀ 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 ਜੀ।
ਜਿਵੇਂ ਹੁਣ ਆਪਣੀ ਵਾਲੀ ਉਰੇ ਢਾਹੇ ਦੀ ਮਿੱਟੀ ਆ, ਸਾਡੇ ਡਾਇਮੰਡ ਪਖਰਾਜ ਨੂੰ ਬਹੁਤ ਮੰਨਦੀ ਆ ਜ਼ਮੀਨ ਆਪਣੀ।
ਬਹੁਤ ਮੰਨਦੀ। ਤੇ ਅੱਜ ਵਾਲਾ ਜਿਹੜਾ ਹੁਣ ਪ੍ਰੋਗਰਾਮ ਹੋਇਆ ਤਾਂ ਤੁਸੀਂ ਕਿਵੇਂ, ਤੁਹਾਨੂੰ ਲੱਗਦਾ ਤਾਂ ਵੀ ਇੰਨਾ ਕੁ ਅੱਜ ਇਕੱਠ ਹੋ ਜਾਊਗਾ?
ਨਹੀਂ ਯਾਰ, ਸਾਈਂ ਇੰਨਾ ਸੋਚਿਆ ਨਹੀਂ ਵੈਸੇ, ਅੱਜ ਇਕੱਠ ਬਹੁਤ ਜ਼ਿਆਦਾ।
ਕੁਰਸੀਆਂ ਥੁੜ ਗਈਆਂ ਅੱਜ।
ਹੂੰ,
ਵੀਰ ਕਹਿੰਦੇ ਵੀ ਆਪਾਂ ਨੇ 550 ਕੁਰਸੀ ਲਵਾਈ ਸੀ
ਹਾਂ, ਬਹੁਤ ਜ਼ਿਆਦਾ। ਹਾਂ ਹਾਂਜੀ,
ਹਾਂਜੀ।
ਪਹਿਲਾਂ, ਐ ਤਾਂ ਵੀ ਜੇ ਕੁਰਸੀ ਪੂਰੀ ਵੀ ਹੋ ਜੂਗੀ ਨਾ ਵੀ ਮਤਲਬ ਬੰਦੇ ਹਨਾ
ਹੂੰ, ਨਹੀਂ, ਬਹੁਤ ਜ਼ਿਆਦਾ ਇਕੱਠ ਹੋਇਆ,
ਬਹੁਤ ਜ਼ਿਆਦਾ।
ਬਾਗਿਆਂ ਨੇ
ਸਾਰਿਆਂ
ਬਹੁਤ ਬੰਦੇ।
ਕੁਰਸੀ।
ਦਾ ਅਸੀਂ ਧੰਨਵਾਦ ਵੀ ਕਰਦੇ ਹਾਂ ਜਿਨ੍ਹਾਂ ਨੇ ਸਾਡਾ ਇੰਨਾ ਮਾਣ ਬਖਸ਼ਿਆ, ਪੂਰਾ ਪੰਜਾਬ ਆਇਆ ਜੇ ਇੱਥੇ।
ਹਾਂ, ਬਹੁਤ ਦੂਰੋਂ ਤੋਂ। ਜੀ ਜੀ ਜੀ। ਪੰਜਾਬ ਕੀ ਜੀ, ਰਾਜਸਥਾਨ ਤੋਂ ਵੀ ਲੋਕ ਦੇਖ ਲਓ,
ਹਾਂ, ਯੂਪੀ ਤੋਂ ਵੀ ਬੰਦੇ ਬਹੁਤ ਆਏ।
ਸੀਗੇ ਜੀ, ਸੀਗੇ।
ਯੂਪੀ ਤੋਂ ਵੀ ਪਹੁੰਚੇ ਹੋਏ ਆ,
ਹਾਂ
ਹਾਂਜੀ,
ਹਰਿਆਣੇ ਤੋਂ ਵੀ ਪਹੁੰਚੇ ਹੋਏ ਤੇ ਦੇਖ ਲਓ ਕਿੱਥੋਂ ਕਿੱਥੋਂ, ਤਲਵੰਡੀ ਸਾਬੋ ਤੋਂ, ਕਿੰਨੀ ਦੂਰੋਂ ਦੂਰੋਂ ਮਤਲਬ ਵੀਰ ਮਿਲੇ ਆ
ਹੂੰ।
ਬਹੁਤ ਦੂਰੋਂ ਦੂਰੋਂ ਆਏ।
ਹਨਾ। ਇੱਕ ਦੂਏ ਨਾਲ ਮਿਲਦੇ ਆ, ਹੋਰ ਬੰਦੇ ਗੱਲਾਂ ਬਾਤਾਂ, ਹੁਣ ਨੰਬਰ ਐਕਸਚੇਂਜ ਹੋਏ ਹੋਏ ਕਈਆਂ ਦੇ।
ਮੈਂ ਤਾਂ ਢਿੱਲੋਂ ਇੱਕ ਗੱਲ ਹੋਰ ਕਹਿੰਦਾ ਵੀ ਜਿਵੇਂ ਨਵੀਂ ਉਮਰ ਦੇ ਮੁੰਡੇ ਆਪਣੇ ਬਾਹਰ ਵਿਦੇਸ਼ਾਂ 'ਚ ਜਾਈ ਜਾਂਦੇ ਆ ਹਨਾ, ਆਪਾਂ ਦੌੜ ਲੱਗੀ ਹੋਈ ਸੀ ਜਿਵੇਂ, ਚਲੋ ਹੁਣ ਸਾਲ ਦੀ ਠੱਲ ਪਈ ਹੋਈ ਆ, ਕਿਉਂਕਿ ਉੱਥੇ ਵੀ ਹੁਣ ਕੰਮ ਰਹੀ ਨਹੀਂ।
ਹਾਂਜੀ ਜੀ। ਬਿਲਕੁਲ ਬਿਲਕੁਲ ਬਿਲਕੁਲ।
ਜੇ ਆਪਾਂ ਆਪਦੀ ਮਿੱਟੀ ਨਾਲ ਜੁੜੀਏ ਯਾਰ, ਠੀਕ ਆ ਨਾ।
ਹਾਂਜੀ। 25-30 ਲੱਖ ਰੁਪਏ ਦੀ ਇਨਵੈਸਟਮੈਂਟ ਉੱਧਰ ਵੀ ਕਿਤੇ ਛੋਟੀ ਮੋਟੀ ਨਹੀਂ ਹੁੰਦੀ ਹੈਗੀ, ਉਹਦੀ ਰਿਕਵਰੀ ਵੀ।
ਹਾਂ, ਉਹਦੇ ਨਾਲ ਵੀ ਆਪਣਾ ਕੁਛ ਨਹੀਂ ਬਣਦਾ।
ਹਾਂ ਜੀ।
ਉਦੋਂ ਆਪਾਂ ਸਾਰੀ ਉਮਰ ਉੱਥੇ ਲੋਨ ਹੀ ਮੋੜੀ ਜਾਂਦੇ ਆ ਨਾ।
ਉਹ ਹੀ ਉਹ ਜ਼ਿਆਦਾ ਸੰਘਰਸ਼ ਛੱਡਦਾ।
ਇੱਥੇ ਬਹੁਤ ਧੰਦੇ ਨੇ ਪੜ੍ਹੇ ਲਿਖੇ ਬੰਦਿਆਂ ਲਈ ਕਰਨੇ, ਮੁੰਡਿਆਂ ਲਈ
ਹੂੰ,
ਜੀ ਜੀ ਜੀ।
ਬਹੁਤ ਜ਼ਿਆਦਾ ਕੰਮ ਆ ਇੱਥੇ ਕਰਨੇ,
ਗੱਲ ਸਹੀ ਹੈ ਜੀ ਬਹੁਤ।
ਬਿਲਕੁਲ ਬਿਲਕੁਲ ਬਿਲਕੁਲ।
ਠੀਕ ਆ। ਜੇ ਆਪਾਂ ਇਹ ਸੋਚੀਏ, ਕਿਉਂਕਿ ਜਿਵੇਂ ਹੁਣ ਆਪਾਂ ਮੰਨ ਲਾ ਵੀ ਹੁਣ ਗਰੁੱਪ ਬਣ ਗਏ ਜਾਂ ਮੰਨ ਲਾ ਵੀ ਇਹਨੂੰ ਮੀਡੀਆ ਯੁੱਗ ਬਣ ਆ ਗਿਆ, ਇਹਦੇ ਨਾਲ ਆਪਾਂ ਨੂੰ ਲੋਕਾਂ ਨੂੰ ਪਤਾ ਲੱਗ ਗਿਆ।
ਹਾਂਜੀ। ਹੂੰ। ਆ ਗਿਆ ਜੀ।
ਨਹੀਂ ਪਹਿਲਾਂ ਪਤਾ ਨਹੀਂ ਹੁੰਦਾ ਸੀ।
ਪਤਾ।
ਅਸੀਂ ਵੀ ਐਂ ਲਾ ਸਾਨੂੰ ਵੀ ਅਸੀਂ ਕਹਿੰਦੇ ਹੁੰਦੇ ਸੀ, ਅਸੀਂ ਤਾਂ ਮੰਨ ਲਾ 20-20 ਸਾਲ ਪੁਰਾਣੇ ਕੰਮ ਕਰਦੇ ਆ, ਅਸੀਂ ਵੀ ਇਹ ਗੱਲ ਕਹਿਣੀ ਅਸੀਂ ਆਲੂ ਪਹਾੜਾਂ ਤੋਂ ਲੈ ਕੇ ਆਉਂਦੇ ਆ, ਪਤਾ ਨਹੀਂ ਹੁੰਦਾ ਸੀ ਸਾਨੂੰ ਵੀ, ਠੀਕ ਆ।
ਹਾਂਜੀ। ਠੀਕ ਹੈ ਜੀ। ਪਤਾ ਨਹੀਂ ਹੁੰਦਾ ਜੀ।
ਹੌਲੀ ਹੌਲੀ ਹੁਣ ਪਤਾ ਲੱਗਣ ਲੱਗ ਗਿਆ ਸਾਰੀਆਂ ਚੀਜ਼ਾਂ ਦਾ, ਠੀਕ ਆ ਨਾ।
ਹਾਂਜੀ ਹਾਂਜੀ। ਜਾਣੀ ਮੈਨੂੰ ਲੱਗਦਾ ਵੀ ਅਗਲੀ ਵਾਰ ਪ੍ਰੋਜੈਕਟ ਆਪਾਂ ਨੂੰ ਵੀ ਇੱਥੇ ਕਿੱਲੇ 'ਚ ਕਰਨਾ ਪੈਣਾ, ਜਿਹੜੇ ਹਿਸਾਬ ਨਾਲ ਇਸ ਵਾਰ ਇਕੱਠ ਦਾ ਹਨਾ ਜੀ।
ਹਾਂ ਬਿਲਕੁਲ।
ਬਿਲਕੁਲ ਜੀ, ਕਿੱਲੇ ਵਾਲਾ ਤਾਂ ਅੱਜ ਪ੍ਰੋਗਰਾਮ ਸੀ ਆਪਣਾ,
ਹਾਂ,
ਕਿੱਲੇ ਵਾਲਾ ਤਾਂ ਅੱਜ
ਤੇ ਫਿਰ ਤਾਂ
ਹਾਂ,
ਪ੍ਰੋਗਰਾਮ ਦਾ।
ਕਈ ਕਿੱਲਿਆਂ ਵਾਲਾ ਪ੍ਰੋਗਰਾਮ।
ਕਿਉਂਕਿ ਇਹਦੇ ਵਿੱਚ ਬਹੁਤ ਖੁਸ਼ੀ ਮਿਲੀ ਹੈ ਨਾ ਵੀ ਸਾਰਿਆਂ ਨੂੰ ਜਾਣਕਾਰੀ ਮਿਲੀ ਹੈ
ਫਿਰ ਤਾਂ ਕਹੀ ਕਿ।
ਇੱਕ ਮਸ਼ੀਨਰੀ ਦੇਖੀ ਹੈ ਜੀ ਨਵੀਂ, ਜਿਹੜੀ ਕੋਈ ਆਲੂ ਪੱਟਣੇ ਵਾਲੀਆਂ ਮਸ਼ੀਨਾਂ ਜਿਵੇਂ ਵੀਰ ਕੋਲੇ ਆ, ਜਿਵੇਂ ਗ੍ਰੈਮੇ ਦੀਆਂ ਹੋਰ ਹਨਾ ਜੀ।
ਨਾ। ਹੂੰ ਹੂੰ।
ਜਿਹੜੇ ਇਹਦੇ ਵੀਰ ਬੋਲਦੇ ਆ ਉਹ ਸਾਰੇ ਜੋੜ ਕੇ ਬੇਨਤੀ ਆ ਵੀ ਤੁਸੀਂ ਸਾਰੇ ਦੁੱਖ ਦਾ ਨਾਮ ਰਕਸ਼ੋ।
ਇੱਕ ਨੰਬਰ ਵਾਲੇ ਬੰਦੇ, ਉਹਨਾਂ ਨੂੰ ਲੱਗਣਾ ਕਿ ਯਾਰ ਉਹਨਾਂ ਨੂੰ ਕੋਈ ਸਮਝ ਨਹੀਂ ਆਉਣੀ ਹੈਗੀ। ਇਸ ਕਰਕੇ ਆਪਾਂ ਜਿਵੇਂ ਕਹੀਏ ਨਾ, ਪਹਿਲੀ ਜਮਾਤ ਤੋਂ ਸ਼ੁਰੂ ਕਰਨਾ ਹੈ, ਪਰ ਗੱਲ ਸਾਰਿਆਂ ਦੇ ਲੈਵਲ ਦੀ ਥੋੜ੍ਹੀ ਥੋੜ੍ਹੀ ਹੋ ਜਾਊਗੀ ਬਾਅਦ ਦੇ ਵਿੱਚ, ਬਾਕੀ ਕੋਈ ਨਹੀਂ ਬਚਦਾ। ਹੁਣ ਤੁਸੀਂ ਆਪਣੇ ਆਪ ਨੂੰ ਇਹ ਸੋਚ ਲਓ, ਆਪਣੇ ਆਪ ਲਾ ਲਓ ਵੀ ਮੈਂ 1 ਨੰਬਰ ਲੈਵਲ ਵਾਲੇ ਵਿੱਚ ਮੇਰੀ ਹੈਗੀ ਆ ਮੇਰੀ ਸਮਝ ਬੂਝ, ਜਾਂ 2 ਨੰਬਰ, ਜਾਂ ਮੈਂ 3 ਨੰਬਰ ਤੇ ਆ। ਫਿਰ ਉਸੇ ਹਿਸਾਬ ਨਾਲ ਤੁਸੀਂ ਅਗਲਾ ਪ੍ਰੋਗਰਾਮ ਸ਼ਾਮ ਨੂੰ ਬਣਾਉਣਾ ਕਿ ਮੈਂ ਕਰਨਾ ਕੀ ਆ। ਤੇ ਇਹ ਜਿਹੜੇ ਤਿੰਨੇ ਲੈਵਲ ਆ, ਇਹਨਾਂ ਦੀ ਲੋੜਾਂ ਅਲੱਗ-ਅਲੱਗ ਹੈਗੀਆਂ। ਜਿਹੜੇ ਨੰਬਰ 3 ਵਾਲੇ ਹੈਗੇ ਆ, ਜਿਹੜੇ ਬਹੁਤ ਐਡਵਾਂਸ ਵਾਲੇ, ਉਹਨਾਂ ਦੀ ਬਹੁਤੀ ਗੱਲ ਨਹੀਂ ਕਰਨੀ, ਉਹ ਥੋੜ੍ਹੇ ਬੰਦੇ ਹੁੰਦੇ। ਉਹਨਾਂ ਨੂੰ ਅਸੀਂ ਕਹਿੰਦੇ ਹੁੰਦੇ ਤੁਸੀਂ ਜਲੰਧਰ ਆ ਜਾਓ, ਉੱਥੇ ਬਹਿ ਕੇ ਆਪਾਂ ਚਰਚਾ ਕਰ ਲਵਾਂਗੇ, 2 ਘੰਟੇ 3 ਘੰਟੇ ਕਰ ਲਵਾਂਗੇ, ਜੋ ਮਰਜ਼ੀ। ਲੇਕਿਨ ਆਪਾਂ ਹੈਗਾ ਕਿ ਜਿਹੜੀ ਆਮ ਜ਼ਿਮੀਂਦਾਰ ਹੈਗਾ, ਉਹ ਕਿਵੇਂ ਆਪਣੀ ਆਲੂ ਦੀ ਖੇਤੀ ਨੂੰ ਸੁਧਾਰ ਸਕਦਾ ਚੰਗੇ ਬੀਜ ਨਾਲ, ਆਪਾਂ ਉਹਦੀ ਗੱਲ ਕਰਨੀ ਹੈ। ਸਾਰੀ ਗੱਲ ਜਿਹੜੀ ਹੈਗੀ ਆ, ਹੁਣ ਆਪਣਾ ਬਿਲਕੁਲ ਸੁਣਨ ਦੀਆਂ ਸਾਰੀਆਂ ਸ਼ਕਤੀਆਂ ਨੂੰ ਫੋਕਸ ਕਰ ਲਿਓ, ਸੁਣਨ ਤੇ ਸਮਝਣ ਦੀਆਂ ਸਾਰੀਆਂ ਸ਼ਕਤੀਆਂ ਨੂੰ ਫੋਕਸ ਕਰ ਲਿਓ, ਖੱਬੇ ਸੱਜੇ ਧਿਆਨ ਨਹੀਂ ਦੇਣਾ ਆਪਾਂ। ਆਪਾਂ ਹੁਣ ਗੱਲ ਕਰਨੀ ਆ, ਪਹਿਲਾ ਪੁਆਇੰਟ ਹੋਊਗਾ ਕਿ ਮੇਰੇ ਕੋਲ ਮੰਨ ਲਓ ਆਹ ਆਲੂ ਹੱਥ 'ਚ ਹੈਗਾ ਕੋਈ, ਇਹ ਕਿਵੇਂ ਪਤਾ ਲੱਗੂ ਕਿ ਬੀ ਵਾਲਾ ਆਲੂ ਆ ਜਾਂ ਰਾਸ਼ਨ ਵਾਲਾ ਆ ਜਾਂ ਕੋਈ ਹੋਰ ਹੈ, ਇਹ ਕਿਵੇਂ ਪਤਾ ਲੱਗੂਗਾ ਕਿ ਇਹ ਬੀ ਵਾਲਾ ਹੈ, ਇਹਦੀ ਗੱਲ ਕਰਾਂਗੇ। ਸਭ ਤੋਂ ਵੱਡੀ ਗਲਤੀ ਤੁਸੀਂ ਇੱਥੇ ਕਰਦੇ ਹੋ, ਜਿਸ ਵੇਲੇ ਤੁਸੀਂ ਨਾ ਕੋਲਡ ਸਟੋਰ ਤੋਂ ਕਹਿੰਦੇ ਮੈਂ ਨਵਾਂ ਬੀਜ ਲੈ ਕੇ ਆਇਆ, ਤੁਸੀਂ ਉਹ ਬੀਜ ਨਹੀਂ ਲੈ ਕੇ ਆਏ ਹੁੰਦੇ, ਤੁਸੀਂ ਆਲੂ ਲੈ ਕੇ ਆਏ ਹੁੰਦੇ, ਉਹ ਬੀਜ ਨਹੀਂ ਹੁੰਦਾ। ਉਹ ਸਭ ਤੋਂ ਵੱਡੀ ਗਲਤੀ ਆ, ਅੱਜ ਤੋਂ ਬਾਅਦ ਉਹ ਗਲਤੀ ਨਹੀਂ ਆਪਾਂ ਕਰਨੀ। ਦੂਸਰਾ ਹੈਗਾ ਕਿ ਜਿਹੜੇ ਬੀਜ ਪੈਦਾ ਕਰਨ ਦੇ ਦੋ ਸਿਸਟਮ ਆ, ਇੱਕ ਹਾਈਟੈਕ ਸਿਸਟਮ ਹੈ, ਇੱਕ ਰਵਾਇਤੀ ਸਿਸਟਮ ਹੈ, ਆਪਾਂ ਉਹ ਜਾਣਨਾ ਉਹਨਾਂ 'ਚ ਫਰਕ ਕੀ ਹੈ। ਚੌਥੇ ਨੰਬਰ ਤੇ ਆਪਾਂ ਇਹ ਸਿੱਖਣਾ ਹੈ ਕਿ ਬੀਜ ਪਲਾਟ, ਬੀਜ ਪੈਦਾ ਕਰਨ ਦੇ ਨੁਸਖੇ ਜਾਂ ਬੀਜ ਪਲਾਟ ਟੈਕਨੀਕ ਕੀ ਹੁੰਦੀ ਹੈ ਕਿ ਤੁਹਾਡੇ ਕੋਲੇ ਮੰਨ ਲਓ ਕਿ ਸੋਨੇ ਵਰਗਾ ਬੀਜ ਦੇ ਜਾਵੇ ਆ ਕੇ, ਤੁਸੀਂ ਉਸ ਬੀਜ ਤੋਂ ਬੀਜ ਬਣਾਉਣਾ ਕਿਵੇਂ ਆ। ਮੰਨ ਲਓ ਤੁਹਾਡੇ ਹੱਥ ਚੰਗਾ ਬੀਜ ਆ ਗਿਆ। ਅਸੀਂ ਇਹ ਦੇਖਿਆ ਕਿ ਬਹੁਤ ਵੱਡੀ ਗਿਣਤੀ ਇਹੋ ਜਿਹੀ ਹੈਗੀ ਆ ਜਿਹੜੇ ਬੰਦਿਆਂ ਦੇ ਕੋਲ ਚੰਗਾ ਬੀਜ ਵੀ ਆ ਜਾਵੇ ਤਾਂ ਉਹ 1-2 ਸਾਲਾਂ 'ਚ ਹੀ ਸੱਤਿਆਨਾਸ਼ ਮਾਰ ਦਿੰਦੇ ਆ। ਕਿਉਂ ਮਾਰ ਦਿੰਦੇ? ਉਹਨਾਂ ਨੂੰ ਚਾਅ ਨਹੀਂ ਹੈਗਾ। ਉਹ ਸਿਰਫ ਇਸ ਕਰਕੇ ਕਿ ਉਹਨਾਂ ਕੋਲ ਜਾਣਕਾਰੀ ਨਹੀਂ ਹੈਗੀ। ਉਹ ਜਾਣਕਾਰੀ ਇਸ ਲਈ ਨਹੀਂ ਹੈਗੀ ਕਿ ਜਦੋਂ ਜਦੋਂ ਮੌਕਾ ਮਿਲਦਾ ਜਾਣਕਾਰੀ ਲੈਣ ਦਾ, ਉਦੋਂ ਉਹਨਾਂ ਦਾ ਕੰਨ ਨਹੀਂ ਕੰਮ ਕਰਦੇ। ਹੁਣ ਜੇ ਤੁਸੀਂ ਚਾਹੋ ਤਾਂ ਅੱਖਾਂ ਬੰਦ ਕਰਕੇ ਵੀ ਸੁਣ ਸਕਦੇ ਹੋ, ਅੱਖਾਂ ਖੋਲ੍ਹਣ ਦੀ ਵੀ ਲੋੜ ਨਹੀਂ, ਗੱਲ ਤੁਹਾਨੂੰ ਸਮਝ ਆ ਜਾਣੀ ਹੈ। ਆਪਣੇ ਸੁਣਨ 'ਚ ਪੂਰੀ ਸ਼ਕਤੀ ਲਾਓ, ਸਮਝਣ 'ਚ ਸ਼ਕਤੀ ਲਾਓ। ਦੂਸਰੀ ਗੱਲ ਹੈਗੀ ਕਿ ਆਪਾਂ ਗੱਲ ਕਰਦੇ ਹਾਈਟੈਕ ਬੀਜ ਦੀ। ਹਾਈਟੈਕ ਬੀਜ ਦੀ ਪਛਾਣ ਕੀ ਹੈਗੀ ਆ, ਕੋਈ ਪਛਾਣ ਹੈਗੀ ਉਹ ਦੇਖਾਂਗੇ। ਫਿਰ ਹਾਈਟੈਕ ਬੀਜ ਨੂੰ ਆਪਾਂ ਸਮਝਣਾ ਕਿਉਂ ਆ, ਅੱਜ ਸਮਝਣ ਦੀ ਜ਼ਰੂਰਤ ਕੀ ਆ। ਤੁਸੀਂ ਇਹ ਨਾ ਕਹੋ ਵੀ ਮੈਂ ਤਾਂ ਬੀਜ ਦਾ ਕੰਮ ਨਹੀਂ ਕਰਦਾ, ਮੈਨੂੰ ਕੋਈ ਸਮਝਣ ਦੀ ਲੋੜ ਹੀ ਨਹੀਂ ਹੈਗੀ। ਨਹੀਂ, ਸਮਝਣ ਦੀ ਲੋੜ ਹਰ ਇੱਕ ਬੰਦੇ ਨੂੰ ਹੈਗੀ, ਉਹ ਵੀ ਆਪਾਂ ਅੱਜ ਕੋਸ਼ਿਸ਼ ਕਰਨੀ ਹੈ ਕਿ ਸਮਝੀਏ ਤਾਂ ਸਹੀ ਵੀ ਹਾਈਟੈਕ ਬੀਜ ਸਿਸਟਮ ਕੀ ਹੁੰਦਾ।
ਉਸ ਤੋਂ ਬਾਅਦ ਕੀ ਹੈ ਕਿ ਸਭ ਤੋਂ ਖਾਸ ਗੱਲ ਹੈ, ਜਦੋਂ ਗੱਲਾਂ ਬਾਤਾਂ ਸਮਝ ਆ ਗਈਆਂ, ਸ਼ਾਮ ਨੂੰ ਜਾਣ ਤੋਂ ਪਹਿਲਾਂ ਸਾਡੇ ਕੋਲ ਪ੍ਰੋਗਰਾਮ ਹੋਣਾ ਚਾਹੀਦਾ, ਮੈਂ ਕਰਨਾ ਕੀ ਅਗਲੇ 3-4 ਸਾਲ। ਠੀਕ ਹੈ ਜੀ। ਤੇ ਇਹ 7 ਬਿੰਦੂ ਆ ਜਿਹੜੇ ਆਪਾਂ ਕਵਰ ਕਰਨੇ ਹੌਲੀ ਹੌਲੀ 2 ਘੰਟਿਆਂ ਦੇ ਵਿੱਚ। ਤੇ ਪਹਿਲੇ ਬਿੰਦੂ ਤੇ ਆਪਾਂ ਆ ਗਏ ਹਾਂ। ਜਿਹੜਾ ਸੀਡ ਆਲੂ ਆਹ ਜਿਹੜਾ ਬੀ ਆ, ਇਹ ਬੀ ਆਲੂ ਆ, ਇਹ ਬੀ ਆ ਜਾਂ ਸਾਦਾ ਆਲੂ ਆ, ਇਹ ਕਿਵੇਂ ਪਤਾ ਲੱਗੂਗਾ?
ਅਸੀਂ ਪਹੁੰਚੇ ਜੀ ਬਾਈ ਦੇ ਨਾ ਇੱਥੇ ਇੱਕ ਹਵੇਲੀ ਟਾਈਪ ਬਣਿਆ ਹੋਇਆ, ਫਾਰਮ ਤੋਂ ਬਿਲਕੁਲ ਨੇੜੇ ਜੀ ਹੈ। ਤੇ ਬਾਕੀ ਵਿਜੇ ਜੀ ਦਾ ਸਵਾਗਤ ਹੈ। ਠੀਕ ਠਾਕ ਹੋ?
ਧੰਨਵਾਦ ਬਾਈ ਸਾਰਿਆਂ ਦਾ, ਜਿਹੜੇ ਦਰਸ਼ਕ ਦੇਖ ਰਹੇ ਉਹਨਾਂ ਦਾ ਵੀ ਸਤਿ ਸ੍ਰੀ ਅਕਾਲ ਵੀਰ।
ਕਾਫੀ ਲੰਬੀਆਂ ਬਾਟਾਂ ਕੱਢ ਕੇ ਆਏ ਹੋ। ਜੀ ਜੀ ਜੀ। ਵਿਜੇ, ਜ਼ਿਆਦਾ ਦੂਰ ਤਾਂ ਨਹੀਂ ਲੱਗਿਆ?
ਬਾਕੀ ਨਹੀਂ ਦੂਰ ਹੈ ਤਾਂ ਹੈ ਹੀ ਤਾਂ ਬਾਈ ਦੂਰ, ਹਾਂ ਨਾ ਥੋੜਾ ਬਾਜ਼ਾਰੋਂ ਵੜ ਗਏ, ਲੁਧਿਆਣੇ ਨੂੰ ਆਏ ਨਾ ਤੋਂ ਕਰਕੇ ਲੱਗਿਆ ਫੀਲ ਜੋ ਹੋਇਆ, ਬਟ ਵੈਸੇ ਨਹੀਂ ਹੈ।
ਹਾਂ।
ਬਾਕੀ ਇੱਕ ਚੀਜ਼ ਦੇਖ ਗ੍ਰੀਨਰੀ ਕਿੰਨੀ, ਜਦ ਬੰਦਾ ਗੇਟ ਵਦੇ ਐਂਟਰ ਹੋਆਗਾ ਦੋਨੋਂ ਪਾਸਾ ਗ੍ਰੀਨਰੀ, ਖੁੱਲਾ ਮਾਹੌਲ, ਇੱਕ
ਗ੍ਰੀਨਰੀ ਵੀ ਮੈਂ ਤੈਨੂੰ ਇੱਕ ਹੋਰ ਵੀ ਪੁੱਛਣਾ। ਹਾਂ ਵਿਜੇ, ਏਰੀਏ ਦਾ ਕਿੰਨਾ ਕੁ ਤੈਨੂੰ ਫਰਕ ਲੱਗਿਆ ਵਿਜੇ?
ਏਰੀਆ ਬਹੁਤ ਸੋਹਣਾ ਯਾਰ।
ਹਾਂ, ਫਰਕ ਹੈ।
ਇੱਕ ਲਾ ਲੈ ਧਰਤੀ ਗਈ ਫਰਕ ਲਾ ਲੈ, ਇੱਕ ਆਲੂ, ਇੱਕ ਊਂ ਗ੍ਰੀਨਰੀ, ਜੋ ਮਰਜੀ ਸਾਰੀ ਫਸਲਾਂ ਬਾਈ।
ਜੋ ਮਰਜ਼ੀ ਬੀਜ ਲੈ, ਹੈਨਾ, ਸਾਰੀਆਂ ਫਸਲਾਂ। ਇੱਧਰ ਆ ਬਾਈ ਦੇ ਬੂਟੇ ਬਾਟੇ ਵੀ ਲੱਗੇ ਹੋਏ ਪਿਛਲੇ ਪਾਸੇ। ਬੜਾ 100 150 ਹਾਰਸ ਪਾਵਰ ਤੁਹਾਨੂੰ ਟਰੈਕਟਰ ਵੀ ਦਿਖਾਉਂਦੇ ਹਾਂ ਅਸੀਂ।
ਹਾਂ ਉਹ ਖੜਾ ਉਹ ਬਾਈ ਨੂੰ ਵੀਡੀਓ ਮੈਂ ਘੱਟ ਦਿਖਾਵਾਂ ਕਿਉਂਕਿ ਉਹ ਬੜਾ ਟਰੈਕਟਰ ਆ, ਫਿਰ ਔਖਾ ਹੋ ਜਾ ਆਂਦਾ ਨਹੀਂ।
ਉਹ ਦੇਖੋ ਪਿੱਛੇ 150। ਨਹੀਂ, ਉਹ ਬੜਾ ਟਰੈਕਟਰ ਆ, ਵੀਡੀਓ ਚ ਆਉਂਦਾ ਨਹੀਂ, ਆਉਂਦਾ ਨਹੀਂ। ਇਹ 110 HP ਨਾ 150 HP ਸੋਨਾਲੀਕਾ।
ਯੋ ਬਾਈ 0.5 ਹੋਈ ਮੈਂ ਮਸੋਂ ਆਵਾਂਗਾ ਵੀ ਕੋਈ ਇੱਕ ਦੋ ਐਕਸ ਮੈਂ ਤਾਂ ਆਣੇ ਨਹੀਂ, ਬੜਾ ਜ਼ਿਆਦਾ ਨਾ।
ਅੱਜ ਪ੍ਰੋਗਰਾਮ ਦਾ ਇਕੱਠ ਦੇਖ ਕੇ ਤੈਨੂੰ ਵੀਜੇ ਕੀ ਲੱਗਦਾ, ਕਿੰਨਾ ਕੁ ਇਕੱਠ ਹੋਊਗਾ?
ਮੈਂ ਨਾ ਥੋੜੀ ਦੇਰ ਪਹਿਲਾਂ ਵੀਡੀਓ ਮੈਂ ਦੱਸ ਰਿਹਾ ਥਾ ਵੀ ਸਾਲਾ ਇਸ ਤਰ੍ਹਾਂ ਮਹਿਸੂਸ ਹੋ ਰਿਹਾ ਕਿਸੇ ਮੰਤਰੀ ਮੁੰਤਰੀ ਕੇ ਵਿਆਹ ਮਾ ਆਏ ਹੋਣ।
ਹਾਂ, ਵਿਆਹ ਚ ਆਏ ਹੁੰਦੇ ਆ।
1.5 ਕਿਲੋਮੀਟਰ ਦਾ ਸੜਕ ਕੇ ਇੱਧਰ ਉੱਧਰ ਦੋਨੋਂ ਸਾਈਡਾਂ ਬਾਈ ਨੇ 2 ਕਿੱਲੇ 3 ਵੈ ਰੱਖ ਕੇ ਤੇ ਜਿਹੜੇ ਪਾਰਕਿੰਗ ਵਾਸਤੇ ਰੱਖ ਕੇ ਤੇ ਸਾਰਿਆਂ ਪਾਰਕਿੰਗ ਉਹ ਭਰੀ ਪੜੀ ਰੋਡ ਕਿ ਵਾ ਕਿੰਨੀ ਪਾਰਕਿੰਗ,
ਪਾਰਕਿੰਗ ਵਾਸਤੇ ਅਰ ਰੋਡ ਤੇ ਕਿੰਨੀ ਪਾਰਕਿੰਗ ਆ ਦੇਖ ਲੈ, ਕਿਲੋਮੀਟਰ ਦੀ ਪੂਰੀ ਐਨ ਦੋਏ ਸਾਈਡਾਂ 'ਚ ਗੱਡੀਆਂ ਖੜੀਆਂ ਨੇ ਪੂਰੀਆਂ।
ਬਹੁਤ ਬਾਈ ਬਹੁਤ ਤਗੜਾ ਇਕੱਠ ਦਾ ਬਾਈ।
ਵੀ ਜੇ ਦੇਖ ਲੈ ਕਣਕ ਇੱਧਰ ਆ, ਮੈਨੂੰ ਰੂਟਾਵੇਟਰ ਵਾਲੀ ਲੱਗਦੀ ਆ।
ਹਾਂ ਨਹੀਂ ਲਾਈਨਾਂ ਬੀਜੀ ਹੋਈ ਬਾਈ ਸੁਪਰ ਸੀਡਰ ਕੀ ਹੈ।
ਦੇਖ ਲੈ ਕਿਵੇਂ ਲੈਣਾ ਚ। ਹਾਂ, ਸੁਪਰ ਸੀਡਰ ਵਾਲੀ ਆ।
ਇੱਧਰ ਆਲੂ ਦੇਖ ਬਾਈ ਕਿੰਨਾ ਸ਼ਾਨਦਾਰ
ਉਹ ਤੱਕ ਦੇ ਸਾਰੇ ਹੀ ਸਾਲਾ ਆਲੂ ਹੀ ਆਲੂ ਹੈ।
ਹੈ।
ਉਹ ਇੱਥੇ ਤਾਂ ਵੀਰ ਦੂਆ ਨਹੀਂ ਹੈਗਾ, ਈਸੇਵਾਲ ਤੋਂ ਦਵਿੰਦਰ ਵੀਰ ਹੈ, ਉਹ ਵੀ ਆਲੂ ਦੀ ਖੇਤੀ ਬਹੁਤ ਕਰਦੇ ਆ, 100-150 ਕਿੱਲਾ ਮਿਲ ਖਾਨੇ ਸ਼ਾਇਦ ਪਲੱਸ ਵੀ ਕਰਦੇ ਹੁਣ।
ਆਲੂ ਇੰਨਾ ਭਾਰੀ ਆ ਬਾਈ, ਜੇ ਕੁੱਤੇ ਨੂੰ ਇੱਧਰ ਉੱਧਰ ਕਰਨਾ ਪੜਦਾ ਸਾਲੇ ਉਹ ਲੰਘਿਆ ਨਾ ਜਾ। ਹਾਂ ਹਾਂ ਠੀਕ ਹੈ ਠੀਕ ਹੈ।
ਵੀਰ ਕਹਿੰਦੇ ਮੈਂ ਤਾਂ ਕਣਕ ਜਿੰਦੂ ਤੇ ਲੈਣਾ, ਜਿੰਦੂ ਵੀਰ ਤੋਂ।
ਅੱਛਾ ਵੀ ਸਾਰੇ ਆਲੂ ਲਾਵਾਂ ਆਪਣਾ, ਮਤਲਬ ਕਿੱਲਾ ਵੀ ਬੀਜਦੇ ਨਹੀਂ ਇਸਕਾ
ਕਹਿੰਦਾ ਕਣਕ ਸਾਰਾ ਹੀ ਆਲੂ ਏ। ਹਾਂ, ਕਹਿੰਦਾ ਟਰਾਲੀ ਇਧਰੋਂ ਹੀ ਘਰਾ ਲਈ ਦੀ ਆ ਕਣਕ ਦੀ, ਘਰ ਚੁੱਕ ਕੇ ਖਾਣ ਖੂਣ ਵਾਸਤੇ ਵੀ ਕਹਿੰਦਾ।
ਬਸ ਨਾ। ਯੋ ਬਾਈ ਜਿਹੜਾ ਆਲੂ ਵਾਲਾ ਨਾ ਉਹ ਵੀ ਇੱਕ ਨਸ਼ਾ ਹੀ ਆ, ਇਹ ਜਿਹੜੇ ਵੀਰ ਨੂੰ ਲੱਗਿਆ ਉਹ ਛੱਡ ਨਹੀਂ ਸਕਦਾ ਹੈ।
ਨਸ਼ਾ ਹੀ ਹੈ। ਵੀਰ ਕਹਿੰਦਾ ਸਾਡੀਆਂ ਕਮੈਨਾਂ ਸਿਰਫ ਜੀਰੀ 'ਚ ਚੱਲਦੀਆਂ, ਕਣਕ ਦੇ ਵਿੱਚ ਤਾਂ ਕਮੈਨਾਂ ਵਿਹਲੀਆਂ ਵਾਂਗੂ ਹੁੰਦੀਆਂ, ਕਿਉਂਕਿ ਆਲੂ ਬਹੁਤ ਹੈ।
ਫੇਰ ਹਾਂ ਬਾਕੀ ਆਲੂ ਵਾਲੇ ਜਿਹੜੇ ਜਿੰਨੇ ਵੀ ਫਾਰਮ ਆ ਸਾਰੇ ਆਲੂ ਵਾਲੇ ਤਕੜੀ ਫਾਰਮ ਆ ਬਾਈ, ਨਹੀਂ ਆਲੂ ਦੇ ਬਹੁਤ ਤਕੜਾ ਕਹਿ ਲੋ।
ਭਿੰਡੀ ਵੀ ਲਾਈ ਵੀ ਤੀ
ਤੀਸਰੀ ਫਸਲ ਹੋ ਗਈ ਆਲੂ ਬਾਈ, ਬਚਾਵਾ ਹੀ ਬਹੁਤ ਕੁਛ।
ਬਹੁਤ। ਇਹ ਇਹਨਾਂ ਦੀ ਕਮੈਨਾਂ ਕਹਿੰਦਾ ਸਾਡੀਆਂ ਚੱਲਦੀਆਂ ਜਾਂ ਤਾਂ ਇਹਦੇ 'ਚ ਜੀਰੀ ਚੱਲਦੀਆਂ ਜਾਂ ਮੱਕੀ 'ਚ ਚੱਲਦੀਆਂ ਨਾ, ਸਾਡੀ ਕਣਕ ਦੇ ਵਿੱਚ ਤਾਂ ਬਹੁਤ ਘੱਟ।
ਅੱਛਾ ਉਹ ਬਸ ਕਣਕ ਚੱਲਦੀ ਨਹੀਂ ਜਾਂ ਕਣਕ ਬੀਜਦੇ ਨਹੀਂ ਵੀਰ ਆਲੂ, ਫਿਰ ਮੱਕੀ ਚੱਲ ਜਾਣੀ ਆ ਨਾ ਯਾਰ, ਉਹ ਵੀ ਨਜ਼ਾਰੇ ਆ ਬਾਈ।
ਬਹੁਤ ਘੱਟ। ਹਾਂ,
ਕਹਿਣਾ ਤੇਰੇ ਇੱਕ ਤਰ੍ਹਾਂ ਦਾ ਨਸ਼ਾ ਜਿਹੜੇ ਵੀਰਾਂ ਨੇ ਲਾ ਲਿਆ, ਲਾ ਲਿਆ।
ਨਸ਼ਾ ਹੈ। ਲਾ ਲਿਆ, ਲਾ ਲਿਆ, ਲਾ ਲਿਆ, ਬਿਲਕੁਲ।
ਬਾਕੀ ਢਿੱਲੋਂ ਵੀਰ ਨੇ ਵੀ ਲਾਇਆ, ਥੋੜੀ ਸ਼ੁਰੂਆਤ ਕਰੀ ਆ ਹੌਲੀ ਹੌਲੀ।
ਹੈ, ਹਾਲੇ ਸ਼ੁਰੂਆਤ ਕਰੀ ਹੈ। ਵੀਰ ਨੇ ਸਹਿਯੋਗ ਦਿੱਤਾ ਤਾਂ ਸਾਨੂੰ, ਵੀਰ ਨੇ ਸਾਨੂੰ ਬੀਜ ਭੇਜਿਆ ਤਾਂ ਇਸ ਵਾਰ, ਤੇ ਗੋਗੀ ਨਾਲ ਗੱਲਬਾਤ ਤਕਰੀਬਨ ਰੋਜ਼ ਹੀ ਚੱਲੀ ਜਾਂਦੀ ਹੈ।
ਹਾਂ ਹਾਂ ਹੂੰ ਹੂੰ ਠੀਕ ਹੈ, ਠੀਕ ਹੈ।
ਆਪੇ ਗੋਗੀ ਨੇ ਬੀਜ ਦਾ ਬੰਦੋਬਸਤ ਕਰਿਆ, ਵੀਰ ਨੇ ਬੀਜ ਭੇਜਿਆ ਬਹੁਤ ਟੌਪ ਦਾ।
ਨਹੀਂ, ਉਹ ਗੱਲ ਸੱਚੀ ਹੋਊਗੀ ਜਿਸ ਤਰ੍ਹਾਂ ਕਹਦੇ ਕਰਾਂ ਵੀ ਖਰਬੂਜੇ ਨੂੰ ਦੇਗਾ ਖਰਬੂਜਾ ਰੰਗ ਬਦਲਾ, ਮਹਿਫਲ ਦਾ ਰੰਗ ਹੋਵੇ ਆ ਵੀ ਬਾਈ ਗੱਲ ਰਹਿਣ ਲੱਗੇ ਮੈਨੂੰ ਵੀ ਆਲੂਆਂ ਦਾ ਚਸਕਾ ਪੜੇ ਹੀ ਆ ਹੈ।
ਬਦਲਦਾ ਹੋ ਗਿਆ। ਤੈਨੂੰ ਵੀ ਪਾਉਣਾ ਹੁਣ, ਤੈਨੂੰ ਵੀ ਪਾਉਣਾ ਆਪਾਂ ਨੇ, ਚਾਹੇ ਥੋੜੇ ਹੀ ਲਈਏ, ਘੱਟੋ ਘੱਟ ਆਪਾਂ ਨੂੰ ਇੱਕ ਸ਼ੌਂਕ ਹੋਣਾ ਚਾਹੀਦਾ, ਕੋਈ ਵੀ ਚੀਜ਼ ਹੈ ਸ਼ੌਂਕ ਦੇ ਨਾਲ
ਹਾਂ, ਸ਼ੌਂਕ ਹੋਣਾ ਚਾਹੀਦਾ,
ਨਾ ਬਾਈ ਦਾ ਪਿਆਰ ਖਿੱਚ ਲਿਆ
ਕਰਦਾ।
ਸ਼ੌਂਕ ਗੱਲ
ਅੱਜ ਨਹੀਂ।
ਹਾਂ ਹਾਂ ਹਾਂ, ਅੱਜ ਇੰਨੀ ਦੂਰ ਆਪਾਂ ਚੱਲ ਕੇ ਆਏ ਆ, ਬਾਈ ਦਾ ਪਿਆਰ ਆ, ਪ੍ਰੇਮ ਪਿਆਰਾ ਵੀਰ ਨਾਲ, ਹਨਾ।
ਹਾਂ ਦੇਖੋ, ਹਾਂ ਹਾਂ
ਤੇ ਬਾਕੀ ਕੁਛ ਆਪਾਂ ਨੂੰ ਅੱਗੇ ਵਾਸਤੇ ਹੋਰ ਕੁਛ ਨਵਾਂ ਸਿੱਖਣ ਨੂੰ ਮਿਲਦਾ।
ਸਿੱਖਣੇ ਨੂੰ ਮਿਲਾ ਯਾਰ ਬਹੁਤ ਕੁਝ।
ਹਾਂ ਹਾਂ ਹਾਂ,
ਇੰਨੇ ਵੀਰ ਆ ਤੇ ਕੋਈ ਨਾ ਕੋਈ ਗੱਲ ਪੜੀ ਆ ਦਿਮਾਗ ਮਾ। ਜਿਸ ਤਰ੍ਹਾਂ ਬਾਣੀ ਮੈਂ ਵੀ ਦੱਸਾਂ ਬਈ ਗੁਰੂ ਘਰ ਜਾਣਾ ਚਾਹੀਦਾ, ਕਿਆ ਪਤਾ ਕਿਹੜਾ ਇੱਕ ਸਕਿੰਟ ਕੀ ਬਾਤ ਮਨ ਮਾ ਪੜ ਜਾਣੀ, ਉਸੀ ਦੇ ਹੀ ਭਲਾ ਹੋ ਜਾਣਾ ਕੋਈ ਚੀਜ਼ ਦਾ।
ਪੈਂਦੀ ਹੈ ਜੀ, ਪੈਂਦੀ ਹੈ। ਪੈ ਜਣੀ ਜੀ, ਪੈ ਜਣੀ, ਬਿਲਕੁਲ ਬਿਲਕੁਲ ਬਿਲਕੁਲ। ਸੋ ਤੁਹਾਨੂੰ ਹਾਂਜੀ
ਉਹ ਚੀਜ਼ ਆ ਵੀ ਜੇ ਤਾਂ ਮਿਲੇ ਆ ਬਾਈ, ਕਿਸੇ ਨਾ ਕਿਸੇ ਚੀਜ਼ ਦਾ ਐਕਸਪੀਰੀਅੰਸ ਮਿਲਿਆ ਹੀ ਆ ਇਤਨੇ ਤਕੜੇ ਤਕੜੇ ਵੀਰਾਂ ਦੇ।
ਮਿਲੇ ਹੀ ਹੈ। ਦੇਖੋ ਫਾਰਮ ਕਿੰਨੀ ਦੂਰ ਹੈ, ਉਹ ਤੱਕ ਦੇਖੋ ਗੱਡੀਆਂ ਦਾ ਜਾਮ ਲੱਗਿਆ ਵਾ ਹੁਣ। ਕਰੋ ਚੈੱਕ, ਦੇਖੋ ਜਾਮ। ਉਹ ਬਾਕੀ ਅੱਜ ਦੀ ਵੀਡੀਓ ਇੱਥੇ ਤੱਕ ਸੀ, ਸੋ ਕਮੈਂਟ ਕਰਕੇ ਜਰੂਰ ਦੱਸਿਓ ਜੀ। ਤੇ ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ।